ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਗਾਜਰ, ਮੂਲੀ, ਅਦਰਕ, ਹਰੀ ਮਿਰਚ ਦਾ ਅਚਾਰ। ਜੇਕਰ ਤੁਸੀਂ ਵੀ ਗਾਜਰ, ਮੂਲੀ, ਅਦਰਕ, ਹਰੀ ਮਿਰਚ ਦਾ ਅਚਾਰ ਘਰ ਦੇ ਵਿੱਚ ਬਣਾਉਂਦੇ ਹੋ ਔਰ ਜਲਦੀ ਖਰਾਬ ਹੋ ਜਾਂਦਾ ਹੈ, ਤੇ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਅਚਾਰ ਜ਼ਰੂਰ ਬਣਾ ਕੇ ਦੇਖਿਓ। ਇਹ ਵਾਲਾ ਤੁਹਾਡਾ ਅਚਾਰ ਪੂਰੇ ਸਾਲ ਖਰਾਬ ਨਹੀਂ ਹੋਏਗਾ ਔਰ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗਾ। ਤੇ ਮੈਂ ਕਿਵੇਂ ਬਣਾ ਕੇ ਤਿਆਰ ਕੀਤਾ ਹੈ, ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਆਓ ਫਿਰ ਦੇਖ ਲੈਂਦੇ ਹਾਂ ਅਚਾਰ ਕਿੱਦਾਂ ਬਣਾ ਕੇ ਆਪਾਂ ਤਿਆਰ ਕਰਨਾ। ਇਹ ਅਚਾਰ ਬਣਾਉਣ ਦੇ ਲਈ ਮੈਂ 1 ਕਿਲੋ ਗਾਜਰਾਂ ਲਈਆਂ ਸੀ, ਇੱਕ ਮੈਂ ਮੂਲੀ ਲਈ, 100 ਗ੍ਰਾਮ ਮੈਂ ਹਰੀਆਂ ਮਿਰਚਾਂ ਤੇ 200 ਗ੍ਰਾਮ ਮੈਂ ਅਦਰਕ ਲਿਆ। ਸਾਰੀਆਂ ਚੀਜ਼ਾਂ ਨੂੰ, ਸਾਰੀਆਂ ਸਬਜ਼ੀਆਂ ਨੂੰ ਮੈਂ ਕੁਛ ਇਸ ਤਰ੍ਹਾਂ ਦੇ ਟੁਕੜਿਆਂ ਦੇ ਵਿੱਚ ਕੱਟ ਕੀਤਾ ਹੋਇਆ, ਲੰਬੇ ਲੰਬੇ ਟੁਕੜਿਆਂ ਦੇ ਵਿੱਚ। ਔਰ ਕੱਟ ਕਰਨ ਤੋਂ ਬਾਅਦ ਇਹਨਾਂ ਨੂੰ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਮੈਂ ਛਿੱਲਿਆ, ਫਿਰ ਇਹਨਾਂ ਨੂੰ ਮੈਂ ਧੋਤਾ ਚੰਗੀ ਤਰ੍ਹਾਂ ਦੇ ਨਾਲ ਔਰ ਧੋ ਕੇ ਫਿਰ ਇਹਨਾਂ ਨੂੰ ਮੈਂ ਕੱਟਿਆ। ਕੱਟਣ ਤੋਂ ਬਾਅਦ ਇਹਨਾਂ ਨੂੰ ਮੈਂ 1 ਘੰਟਾ ਧੁੱਪ ਵਿੱਚ ਸੁਕਾਇਆ। ਧੁੱਪ ਬਹੁਤ ਜ਼ਿਆਦਾ ਤੇਜ਼ ਸੀ, ਇਸ ਕਾਰਨ ਮੈਂ 1 ਘੰਟਾ ਇਹਨੂੰ ਧੁੱਪ ਵਿੱਚ ਸੁਕਾਇਆ। ਜੇਕਰ ਤੁਹਾਡੇ ਧੁੱਪ ਨਹੀਂ ਆਉਂਦੀ ਹੈ ਤਾਂ ਫਿਰ ਤੁਸੀਂ ਇਹਨੂੰ 2 ਘੰਟੇ ਪੱਖੇ ਥੱਲੇ, ਇਹਨੂੰ ਫੁੱਲ ਪੱਖੇ ਥੱਲੇ ਇਹਨੂੰ ਤੁਸੀਂ ਸੁਕਾ ਲੈਣਾ। ਇਹਦੇ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇਕਰ ਪਾਣੀ ਹੋਏਗਾ ਤਾਂ ਅਚਾਰ ਜਿਹੜਾ ਜਲਦੀ ਖਰਾਬ ਹੋ ਜਾਏਗਾ, ਇਸ ਕਾਰਨ ਇਹਨੂੰ ਸੁਕਾਉਣਾ ਬਹੁਤ ਜ਼ਰੂਰੀ ਹੈ। ਹੁਣ ਮੈਂ ਗੈਸ ਦੇ ਉੱਤੇ ਕੜਾਹੀ ਰੱਖੀ ਤੇ ਇਹਦੇ ਵਿੱਚ 1 ਕੌਲੀ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਆਪਾਂ ਗਰਮ ਕਰਨਾ। ਗਰਮ ਕਰਨ ਤੋਂ ਬਾਅਦ ਇਹਨੂੰ ਆਪਾਂ ਠੰਡਾ ਕਰਨਾ। ਜਦੋਂ ਵੀ ਤੁਸੀਂ ਘਰ ਦੇ ਵਿੱਚ ਕੋਈ ਵੀ ਅਚਾਰ ਬਣਾਉਂਦੇ ਹੋ ਤਾਂ ਉਹਦੇ ਵਿੱਚ ਸਰ੍ਹੋਂ ਦਾ ਤੇਲ ਹੀ ਪਾਇਓ, ਉਹਦੇ ਨਾਲ ਟੇਸਟ ਵਧੀਆ ਆਉਂਦਾ ਅਚਾਰ ਦਾ। ਹੁਣ ਇੱਕ ਕੌਲੀ ਲਵਾਂਗੇ, ਇਹਦੇ ਵਿੱਚ ਪਾਵਾਂਗੇ ਖੜੇ ਮਸਾਲੇ। 1 ਚਮਚ ਮੈਂ Saunf ਪਾ ਰਹੀ ਹਾਂ, 1 ਚਮਚ ਪਾਵਾਂਗੇ ਇਹਦੇ ਵਿੱਚ ਕਲੌਂਜੀ ਦਾ, 1 ਚਮਚ ਪਾਵਾਂਗੇ ਮੇਥਰੇ, Methi dana ਜਿਹਨੂੰ ਆਪਾਂ ਕਹਿੰਦੇ ਹਾਂ, ਅੱਧਾ ਚਮਚ ਇਹਦੇ ਵਿੱਚ Ajwain ਦਾ ਪਾਵਾਂਗੇ। Ajwain ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਹੈ, ਇਸ ਕਾਰਨ ਇਹਦੇ ਵਿੱਚ ਜ਼ਰੂਰ ਪਾਇਓ। ਇਹਦੇ ਵਿੱਚ 1/4 ਚਮਚ ਨਾਲੋਂ ਵੀ ਮੈਂ ਘੱਟ ਪਾ ਰਹੀ ਹਾਂ Hing. ਜੇਕਰ ਤੁਹਾਨੂੰ Hing ਦਾ ਫਲੇਵਰ ਚੰਗਾ ਨਹੀਂ ਲੱਗਦਾ ਤਾਂ ਤੁਸੀਂ ਨਾ ਪਾਇਓ। ਹੁਣ ਆਪਾਂ 2 ਚਮਚ ਭਰ ਭਰ ਕੇ ਇਹਦੇ ਵਿੱਚ Rai ਪਾਣੀ ਹੈ। ਇਹ ਮਸਾਲੇ ਜਿਹੜੇ ਸਭ ਤੋਂ ਪਹਿਲਾਂ ਆਪਾਂ ਤਿਆਰ ਕਰਕੇ ਇਸ ਕਾਰਨ ਰੱਖ ਰਹੇ ਹਾਂ ਕਿਉਂਕਿ ਨਾਲ ਦੀ ਨਾਲ ਹੀ ਆਪਾਂ ਅਚਾਰ ਜਿਹੜਾ ਬਣਾਉਣਾ ਸ਼ੁਰੂ ਕਰ ਦੇਣਾ ਤੇ ਫਿਰ ਛੇਤੀ ਬਣ ਜਾਂਦਾ ਅਚਾਰ ਇਹ। ਹੁਣ ਇੱਕ ਕੌਲੀ ਹੋਰ ਲਵਾਂਗੇ, ਇਹਦੇ ਵਿੱਚ ਪਾਵਾਂਗੇ ਪੀਸੇ ਹੋਏ ਮਸਾਲੇ। ਸਭ ਤੋਂ ਪਹਿਲਾਂ ਪਾ ਰਹੀ ਹਾਂ ਮੈਂ 3 ਚਮਚ ਸਫੇਦ ਵਾਲਾ ਨਮਕ। ਅਚਾਰ ਜਿਹੜਾ ਇਹਦੇ ਵਿੱਚ ਨਮਕ ਜ਼ਿਆਦਾ ਹੋਏਗਾ ਤੇ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਔਰ ਜੇ ਅਚਾਰ ਤਿੱਖਾ ਹੀ ਨਾ ਬਣੇ, ਨਮਕ ਉਹਦੇ ਵਿੱਚ ਜ਼ਿਆਦਾ ਨਾ ਹੋਏ ਤੇ ਅਚਾਰ ਹੀ ਕਿਸ ਚੀਜ਼ ਦਾ, ਇਸ ਕਾਰਨ ਅਚਾਰ ਦੇ ਵਿੱਚ ਨਮਕ ਜਿਹੜਾ ਤੇਜ਼ ਹੀ ਹੋਣਾ ਚਾਹੀਦਾ। 1 ਚਮਚ ਮੈਂ ਕਾਲਾ ਨਮਕ ਪਾਇਆ, ਟੋਟਲ 4 ਚਮਚ ਇੱਥੇ ਮੈਂ ਨਮਕ ਪਾਇਆ। 1 ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ, ਇਹਦੇ ਨਾਲ ਕਲਰ ਵਧੀਆ ਆਉਂਦਾ। ਅੱਧਾ ਕੁ ਚਮਚ ਮੈਂ ਹਲਦੀ ਪਾਈ ਹੈ। ਜਿਹੜੇ ਖੜੇ ਮਸਾਲੇ ਪਾਏ ਉਹਦੇ ਵਿੱਚ ਜੇਕਰ ਤੁਹਾਡੇ ਕੋਲ ਕੋਈ ਮਸਾਲਾ ਨਹੀਂ ਹੈ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ। 1/4 ਚਮਚ ਨਾਲ ਥੋੜ੍ਹਾ ਜਿਹਾ ਜ਼ਿਆਦਾ ਮੈਂ ਕਾਲੀ ਮਿਰਚ ਦਾ ਪਾਊਡਰ ਪਾਇਆ। 2 ਚਮਚ ਮੈਂ ਗੁੜ ਲਿਆ ਹੈ ਔਰ 4 ਚਮਚ ਮੈਂ ਸਿਰਕਾ ਲਿਆ ਹੈ।
ਸਿਰਕਾ ਆਪਾਂ ਘੱਟ ਪਾਣਾ, ਇੰਨਾ ਨਹੀਂ ਪਾਣਾ। ਇਹ ਸਾਰੀਆਂ ਚੀਜ਼ਾਂ ਪਹਿਲੇ ਤਿਆਰ ਕਰਕੇ ਰੱਖ ਲਈਆਂ ਮੈਂ। ਹੁਣ ਤੇਲ ਜਿਹੜਾ ਇਹ ਗਰਮ ਹੋ ਕੇ ਇਹਨੂੰ ਹਲਕਾ ਜਿਹਾ ਮੈਂ ਠੰਡਾ ਕਰ ਲਿਆ। ਗੈਸ ਮੈਂ ਫਿਰ ਤੋਂ ਔਨ ਕੀਤੀ ਹੈ ਤੇ ਜਿਹੜੇ ਖੜੇ ਮਸਾਲੇ ਇਹ ਪਾ ਕੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ ਹੈ। ਇੰਨਾ ਕੁ ਫਰਾਈ ਕਰਨਾ ਕਿ ਇਹਨਾਂ ਦਾ ਕੱਚਾਪਣ ਜਿਹੜਾ ਨਿਕਲ ਜਾਏ, ਕਿਉਂਕਿ ਮਸਾਲੇ ਆਪਾਂ ਭੁੰਨ ਕੇ ਨਹੀਂ ਲਏ ਆ ਔਰ ਸਾਬਤ ਲਏ ਆ, ਇਸ ਕਾਰਨ ਇਹਨਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ ਹੈ। ਮਸਾਲੇ ਹਲਕੇ ਜਿਹੇ ਫਰਾਈ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਪਾ ਦੇਵਾਂਗੇ। ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਦੇਣੀਆਂ ਆਪਾਂ। ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਇੱਕਦਮ ਸੁੱਕੀਆਂ ਆ, ਇਹਨਾਂ ਵਿੱਚ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਹੈ। ਜੇਕਰ ਪਾਣੀ ਹੋਏਗਾ ਸਬਜ਼ੀਆਂ ਦੇ ਵਿੱਚ ਤਾਂ ਅਚਾਰ ਜਿਹੜਾ ਬਹੁਤ ਹੀ ਜਲਦੀ ਖਰਾਬ ਹੋ ਜਾਂਦਾ ਹੈ ਔਰ ਨਾ ਹੀ ਖਾਣ ਵਿੱਚ ਵਧੀਆ ਬਣਦਾ। ਹੁਣ ਇਹ ਸਾਰੀਆਂ ਸਬਜ਼ੀਆਂ ਮਿਕਸ ਕਰਾਂਗੇ ਤੜਕੇ ਦੇ ਵਿੱਚ ਤੇ ਇਹਨੂੰ ਆਪਾਂ 4 ਤੋਂ 5 ਮਿੰਟ ਲਈ ਹਾਈ ਫਲੇਮ ਤੇ ਪਕਾਉਣਾ ਤਾਂ ਕਿ ਇਹਦੇ ਵਿੱਚੋਂ ਪਾਣੀ ਵਗੈਰਾ ਜਿਹੜਾ ਸਾਰਾ ਖਤਮ ਹੋ ਜਾਏ, ਜਿਹੜਾ ਹਲਕਾ ਫੁਲਕਾ ਰਹਿ ਗਿਆ ਉਹ ਵੀ। ਤੇ ਬਸ ਇਹਨੂੰ ਛੱਡਣਾ ਨਹੀਂ ਹੈ, ਲਗਾਤਾਰ ਚਲਾਉਂਦੇ ਹੋਏ ਜਿਹੜਾ ਹੈ ਇਹਨੂੰ ਆਪਾਂ ਫਰਾਈ ਕਰਨਾ। 4-5 ਮਿੰਟ ਇਹਨੂੰ ਮੈਂ ਪਕਾ ਲਿਆ ਚੰਗੀ ਤਰ੍ਹਾਂ ਦੇ ਨਾਲ ਹਾਈ ਫਲੇਮ ਤੇ। ਹੁਣ ਮੈਂ ਗੈਸ ਥੋੜ੍ਹੀ ਜਿਹੀ ਘੱਟ ਕੀਤੀ ਹੈ ਤੇ ਇਹਦੇ ਵਿੱਚ ਆਪਾਂ ਗੁੜ ਪਾਵਾਂਗੇ। ਜੇਕਰ ਤੁਸੀਂ ਗੁੜ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਖੰਡ ਵੀ ਇਹਦੀ ਜਗ੍ਹਾ ਤੇ ਪਾ ਸਕਦੇ ਹੋ। ਹੁਣ ਆਪਾਂ ਜਿਹੜੇ ਪੀਸੇ ਮਸਾਲੇ ਰੱਖੇ ਸੀ ਕੌਲੀ ਵਿੱਚ ਪਾ ਕੇ, ਇਹ ਸਾਰੇ ਪਾ ਦੇਣੇ ਆ। ਪਾ ਕੇ ਇਹਨੂੰ ਮਿਕਸ ਕਰਕੇ ਫਿਰ ਤੋਂ ਆਪਾਂ 3-4 ਮਿੰਟ ਲਈ ਇਹਨੂੰ ਪਕਾਉਣਾ ਤਾਂ ਕਿ ਗੁੜ ਜਿਹੜਾ ਉਹ ਵੀ ਪਿਘਲ ਜਾਏ ਤੇ ਜਿਹੜਾ ਮਸਾਲੇ ਹੈ ਇਹਨਾਂ ਦਾ ਕੱਚਾਪਣ ਵੀ ਨਿਕਲ ਜਾਏ। ਬਸ 3-4 ਮਿੰਟ ਲਈ ਇਹਨਾਂ ਨੂੰ ਹਾਈ ਫਲੇਮ ਤੇ ਆਪਾਂ ਪਕਾ ਲੈਣਾ। ਚੰਗੀ ਤਰ੍ਹਾਂ ਦੇ ਨਾਲ ਪਹਿਲੇ ਇਹਨਾਂ ਨੂੰ ਮਿਕਸ ਕਰਨਾ ਆਪਾਂ। 3-4 ਮਿੰਟ ਇਹਨਾਂ ਨੂੰ ਮੈਂ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਹੁਣ ਸਬਜ਼ੀਆਂ ਦਾ ਕਲਰ ਜਿਹੜਾ ਇਹ ਵੀ ਚੇਂਜ ਹੋ ਗਿਆ ਔਰ ਬਹੁਤ ਹੀ ਵਧੀਆ ਅਚਾਰ ਜਿਹੜਾ ਦਿਖਣ ਦੇ ਵਿੱਚ ਲੱਗ ਰਿਹਾ ਹੈ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਅਚਾਰ ਨੂੰ ਠੰਡਾ ਕਰਨਾ ਬਹੁਤ ਜ਼ਰੂਰੀ ਹੈ। ਅਚਾਰ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਠੰਡਾ ਕਰ ਲਿਆ, ਬਿਲਕੁਲ ਠੰਡਾ ਹੋ ਚੁੱਕਿਆ ਅਚਾਰ ਹੈ। ਤੇ ਹੁਣ ਆਪਾਂ ਇਹਦੇ ਵਿੱਚ ਸਿਰਕਾ ਪਾਉਣਾ। ਮੈਂ 3 ਚਮਚ ਸਿਰਕਾ ਜਿਹੜਾ ਪਾਇਆ, ਲਿਆ ਮੈਂ 4 ਚਮਚ ਹੀ, ਪਰ ਮੈਂ 3 ਚਮਚ ਇਹਦੇ ਵਿੱਚ ਪਾਇਆ। ਜੇਕਰ ਤੁਸੀਂ ਜ਼ਿਆਦਾ ਖੱਟਾ ਪਸੰਦ ਕਰਦੇ ਹੋ ਤਾਂ ਫਿਰ ਤੁਸੀਂ 4 ਚਮਚ ਸਿਰਕਾ ਇਹਦੇ ਵਿੱਚ ਪਾ ਲਿਓ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਬੰਦ ਮਿਕਸ ਕਰਕੇ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਭਰ ਕੇ ਇਹਨੂੰ ਰੱਖ ਲੈਣਾ ਔਰ ਸਾਲ ਭਰ ਤੁਸੀਂ ਇਹ ਅਚਾਰ ਇੰਜੋਏ ਕਰ ਸਕਦੇ ਹੋ। ਬਿਲਕੁਲ ਵੀ ਖਰਾਬ ਇਹ ਅਚਾਰ ਜਿਹੜਾ ਨਹੀਂ ਹੁੰਦਾ। ਬਸ ਇੱਕ ਗੱਲ ਦਾ ਖਿਆਲ ਰੱਖਣਾ ਕਿ ਤੁਸੀਂ ਗੰਦੇ ਹੱਥ ਜਾਂ ਗਿੱਲੇ ਹੱਥ ਬਿਲਕੁਲ ਵੀ ਇਹਨੂੰ ਨਹੀਂ ਲਗਾਉਣੇ ਔਰ ਆਟੇ ਵਾਲੇ ਹੱਥ ਤਾਂ ਬਿਲਕੁਲ ਵੀ ਇਹਨੂੰ ਨਹੀਂ ਲਗਾਉਣੇ, ਨਹੀਂ ਤਾਂ ਫਿਰ ਇਹ ਅਚਾਰ ਜਲਦੀ ਖਰਾਬ ਹੋ ਜਾਂਦਾ। ਇਹ ਅਚਾਰ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਅਚਾਰ ਜ਼ਰੂਰ ਬਣਾਇਓ। ਤੇ ਜੇਕਰ ਵੀਡੀਓ ਚੰਗੀ ਲੱਗੀ ਹੈ, ਲਾਈਕ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦਾ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।